ਤਾਂ ਮੌਂਟਰੀਅਲ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕੈਨੇਡਾ ਦੇ ਮੌਂਟਰੀਅਲ ਦੇ ਵਿੱਚ ਇੱਕ ਮਾਂ ਦੇ ਵੱਲੋਂ ਜਿਹੜਾ ਆਪਣੀ ਧੀ ਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਉਣਾ ਤੇ ਉਸ ਨੂੰ ਅਚਾਨਕ ਇਕੱਲੇ ਦੇ ਵਿੱਚ ਛੱਡਣ ਦੇ ਦੋਸ਼ਾਂ ਤਹਿਤ ਜ਼ਮਾਨਤ ਨਹੀਂ ਮਿਲੀ। ਕੁਬੈਕ ਕੋਰਟ ਨੇ ਜਿਹੜਾ ਇਹ ਵੱਡਾ ਫੈਸਲਾ ਸੁਣਾਇਆ, ਮਾਂ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ। ਦਰਅਸਲ ਮਾਮਲਾ ਇਹ ਹੈ ਕਿ ਜਿਹੜਾ ਮਾਂ ਨੇ ਜਿਹੜਾ ਇੱਕ ਆਪਣੀ ਤਕਰੀਬਨ 3 ਸਾਲ ਦੀ ਬੱਚੀ ਨੂੰ ਅਚਾਨਕ ਖੁੱਲ੍ਹੇ ਦੇ ਵਿੱਚ ਲਾਪਤਾ ਕਰ ਦਿੱਤਾ, ਉਸ ਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਦਿੱਤਾ ਤੇ ਇਸੇ ਦੋਸ਼ਾਂ ਤਹਿਤ ਮਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਜ਼ਮਾਨਤ ਅਰਜ਼ੀ ਲੱਗਦੀ ਹੈ, ਜ਼ਮਾਨਤ ਅਰਜ਼ੀ ਜਿਹੜੀ ਰੱਦ ਕੀਤੀ ਜਾਂਦੀ ਹੈ। ਹਾਲਾਂਕਿ ਉਸ ਦੇ ਉੱਪਰ ਮਾਨਸਿਕ ਜਾਂਚ ਦੇ ਲਈ ਉਸ ਨੂੰ ਮਾਂਟਰੀਅਲ ਦੇ ਜਿਹੜਾ ਫਿਲੀਪੀਨਜ਼ ਇੰਸਟੀਚਿਊਟ ਦੇ ਵਿੱਚ ਭੇਜਣ ਦਾ ਹੁਕਮ ਦਿੱਤਾ ਜਾਂਦਾ। ਦਰਅਸਲ ਜਿਹੜਾ ਅਦਾਲਤ ਨੂੰ ਇਹ ਸ਼ੱਕ ਆ ਕਿ ਮਾਂ ਦੀ ਜਿਹੜੀ ਮਾਨਸਿਕ ਤੌਰ ਤੇ ਸਥਿਤੀ ਸਹੀ ਨਹੀਂ ਹੋ ਸਕਦੀ ਤੇ ਮਾਮਲਾ ਜਿਹੜਾ ਦੋ ਸੂਬਿਆਂ ਦਾ ਬਣ ਚੁੱਕਿਆ, ਕਿਉਂਕਿ ਮੌਂਟਰੀਅਲ ਦਾ ਮਾਮਲਾ ਸੀ, ਕਿਊਬਿਕ ਅਤੇ ਅੰਟਾਰੀਓ ਦੀ ਜਿਹੜੀ ਵੱਡੀ ਜਾਂਚ ਦੇ ਵਿੱਚ ਆਖਰਕਾਰ ਬੱਚੀ ਅੰਟਾਰੀਓ ਤਾਂ ਮਿਲਦੀ ਹੈ। ਤਾਂ ਹੁਣ ਮਾਂ ਦੀ ਜ਼ਮਾਨਤ ਅਰਜ਼ੀ ਵੀ ਰੱਦ ਕਰ ਦਿੱਤੀ ਹੈ।